ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਲੱਗਦੇ ਆਂ ਜੀ ਕਰਾਉਣ ਸਪਰੇਅ ਮੱਕੀ ਤੇ ਗਰੋਥ ਲਈ। ਤੇ ਬਾਕੀ ਆਪਾਂ ਵੀਡੀਓ ਪਾਈ ਤੀ ਕੱਲ, ਤੁਹਾਨੂੰ ਦਿਖਾਇਆ ਤੀ ਵੀ ਮੱਕੀ ਗਰੋਥ ਨਹੀਂ ਕਰ ਰਹੀ। ਉਹਨੇ ਛੇਤੀ ਉਹ ਆ ਬਾਬੂ ਝੰਡਾ ਜਿਹਾ ਕੱਢ ਲਿਆ। ਬਾਕੀ ਦਿਖਾਉਂਦੇ ਆ ਵੀ ਕਿਹੜੀ ਦਵਾਈ ਕਰੀ ਆ ਆਪਾਂ ਗਰੋਥ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਐਮ ਐਸ ਧਨੋਆ ਬਾਨਵੇਂ ਤੇ ਇੰਸਟਾਗ੍ਰਾਮ ਵੀ ਐਮ ਐਸ ਧਨੋਆ ਬਾਨਵੇਂ ਤੇ, ਉਹਨੂੰ ਵੀ ਜਾ ਕੇ ਫੋਲੋ ਕਰ ਲਓ। ਬਾਕੀ ਦਿਖਾਉਂਦੇ ਆ ਕੰਮਕਾਰ ਵੀ ਕਿਹੜੀ ਸਪਰੇਅ ਕਰਦੇ ਆ ਆਪਾਂ। ਇੱਕ ਆਪਾਂ ਆਹ ਪਾਇਆ ਜੀ ਗਰੋਥ ਤੋਂ ਐਨ ਪੀ ਕੇ ਵੀਹ ਜ਼ੀਰੋ ਜ਼ੀਰੋ ਸੱਠ, ਤੇ ਇਹ ਵੀ ਬਹੁਤ ਵਧੀਆ ਏ, ਰਿਜ਼ਲਟ ਵਧੀਆ ਇਹਦਾ ਵੀ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਆ, ਸਹੀ ਰਹੂਗਾ ਮੱਕੀ ਲਈ। ਤੇ ਇਹ 'ਚ ਵੀਹ ਪਰਸੈਂਟ ਨਾਈਟ੍ਰੋਜਨ ਆ ਤੇ ਸੱਠ ਪਰਸੈਂਟ ਪੋਟਾਸ, ਤੇ ਮੱਕੀ ਨੂੰ ਪੋਟਾਸ ਦੀ ਲੋੜ ਆ ਤੇ ਨਾਈਟ੍ਰੋਜਨ ਦੀ ਵੀ ਲੋੜ ਆ, ਤੇ ਗੱਠ ਪੜ ਰਹੀ ਆ ਮੱਕੀ ਦੀ। ਤੇ ਇੱਕ ਆਹ ਪਾਇਆ ਆਪਾਂ, ਤੇ ਇੱਕ ਪਾਈ ਆ ਆਪਾਂ ਆਹ ਆ ਕੇ ਚ ਹੈਗਾ ਇਹ ਟੈਕਨੀਕਲ ਆਦਿ ਦਾ ਹੋਊਗਾ, ਇਹ ਪਾਇਆ, ਇਹ ਵੀ ਗਰੋਥ ਲਈ ਉਹ ਆ, ਪਲਾਂਟ ਗਰੋਥ ਰੈਗੂਲੇਟਰ ਇਹ ਪਾਇਆ। ਤੇ ਇਹ ਇੱਕ ਕਿੱਲੇ ਦੀ ਸੀਸੀ ਆ। ਤੇ ਬਾਕੀ ਆ ਆਪਾਂ ਤਿੰਨ ਕਿੱਲਿਆਂ 'ਚ ਪਾਇਆ ਲੀਟਰ। ਤੇ ਲੱਗਿਆ ਬੰਦਾ ਕਰਨ ਸਪਰੇਅ, ਤੇ ਆਪਾਂ ਲੈਦਾ ਲੈਦਾ ਘੋਲ ਲਈ ਤੀ ਬਾਲਟੀਆਂ 'ਚ। ਲੱਗ ਗਿਆ ਆਪਣਾ ਬੰਦਾ ਕਰਨ ਸਪਰੇਅ। ਤੇ ਮੱਕੀ ਦੀ ਹਾਈਟ ਹਲੇ ਠੀਕ ਆ, ਹੈਗੀ ਆ ਪੰਜ ਪੰਜ ਫੁੱਟ ਦੀ, ਤੇ ਹਵਾ ਕਰਕੇ ਜ਼ਿਆਦਾ ਉੱਡ ਰਹੀ ਆ ਦਵਾਈ। ਆਪਾਂ ਲਵਾਉਂਦੇ ਆ ਕਿੱਲੇ 'ਚ ਛੇ ਪੰਪ, ਡੇਢ ਸੌ ਲੀਟਰ ਪਾਣੀ, ਤੇ ਜਿਹੜੇ ਚੰਗੀ ਤਰ੍ਹਾਂ ਪੱਤੇ ਭਿੱਜ ਜਾਣ ਤੇ ਫਿਰ ਦਵਾਈ ਰਿਜ਼ਲਟ ਵਧੀਆ ਦਿੰਦੀ ਆ ਜੇ ਆਪਾਂ ਪਾਣੀ ਜ਼ਿਆਦਾ ਲਾਉਂਦੇ ਆ। ਬਾਕੀ ਜਿਹੜੀ ਮਾੜੀ ਮੋਟੀ ਹੋਰ ਗਰੋਥ ਗਰੋਥ ਰੁਕੀ ਹੋਈ ਆ, ਗਰੋਥ ਚੱਲ ਪੂਗੀ ਮੱਕੀ ਦੀ। ਤੇ ਸੁੰਡੀ ਸਾਂਡੀ ਤੋਂ ਬਚੀ ਹੋਈ ਆ ਹਲੇ ਮੱਕੀ, ਸੁੰਡੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਆਪਣਾ ਤਿੰਨ ਕਿੱਲਿਆਂ ਦਾ ਖੇਤ ਆ, ਇਹ 'ਚ ਥੋੜ੍ਹੀ ਜ਼ਿਆਦਾ ਪ੍ਰੋਬਲਮ ਆ। ਬਾਕੀ ਇੱਧਰਲਾ ਖੇਤ ਤਾਂ ਠੀਕ ਹੈ ਇਹਦੇ।
ਮੌਸਮ ਹੋ ਗਿਆ ਜੀ ਖਰਾਬ, ਅੱਜ ਵੀ ਬੱਦਲਬਾਈ ਹੋਈ ਆ। ਮੱਕੀ ਨੂੰ ਪਾਣੀ ਚੱਲ ਰਿਹਾ ਤੇ ਮੋਟਰ ਬੰਦ ਕਰ ਦਨੇ ਆ। ਹਨੇਰੀ ਤੂਫਾਨ ਦਾ ਨਹੀਂ ਪਤਾ, ਮੱਕੀ ਹਵਾ ਨਾਲ ਟੇਢੀ ਹੋ ਜੂ ਨਹੀਂ। ਤੇ ਬਾਕੀ ਫਿਰ ਕੱਲ੍ਹ ਨੂੰ ਦੇਖ ਲਾਂਗੇ, ਚਲਾਵਾਂਗੇ ਮੋਟਰ। ਤੇ ਇਹ ਆਪਣੀ ਤੇਰਾਂ ਅਠਾਹਠ ਮੱਕੀ ਆ, ਦੇਖੋ ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਤੇ ਵਧੀਆ ਖੜੀ ਆ ਤੇ ਹਾਈਟ ਵੀ ਵਧੀਆ ਏ। ਕੀ ਮੋਟਰ ਤੇ ਜਾ ਕੇ ਕਰਦੇ ਆ ਮੋਟਰ ਬੰਦ। ਚੱਲਦਾ ਜੀ ਮੱਕੀ ਨੂੰ ਪਾਣੀ ਮਾਜਰੇ ਵਾਲੀ ਮੋਟਰ ਤੇ, ਜਿਹੜੀ ਆਪਣੀ ਬਾਨਵੇਂ ਜ਼ੀਰੋ ਅੱਠ ਮੱਕੀ ਆ। ਤੇ ਬਾਕੀ ਮੌਸਮ ਵੀ ਵਿੱਚ ਨੂੰ ਖਰਾਬ ਜਿਹਾ ਹੋ ਜਾਂਦਾ, ਬੱਦਲਬਾਈ ਹੋ ਜਾਂਦੀ ਆ ਤੇ ਹਵਾ ਚੱਲਦੀ ਆ ਬਹੁਤ ਤੇਜ਼। ਬਾਕੀ ਲਾਈਟ ਵਧੀਆ ਚੱਲੀ ਜਾਂਦੀ ਆ, ਦਿਨ 'ਚ ਅੱਠ ਅੱਠ ਨੌ ਨੌ ਘੰਟੇ ਦੇਈ ਜਾਂਦੇ ਨੇ। ਬਾਕੀ ਹੁਣ ਇੱਧਰਲੇ ਖੇਤ ਨੂੰ ਛੱਡਿਆ ਹੋਇਆ ਪਾਣੀ ਤੇ ਛੱਲੀ ਵੀ ਤਿਆਰ ਹੋ ਚੱਲੀ, ਪੂਰੇ ਦਾਣੇ ਪੈ ਗਏ ਤੇ ਹਲੇ ਦਾਣੇ ਦੁੱਧ ਆਏ। ਤੇ ਆਪਾਂ ਤੁਹਾਨੂੰ ਪਰਦਾ ਜਿਹਾ ਲਾ ਕੇ ਦਿਖਾਉਂਦੇ ਆ ਵੀ ਕਿੱਦਾਂ ਦੀ ਤਿਆਰ ਹੋਈ ਆ। ਬਾਕੀ ਤਕਰੀਬਨ ਵੀਹ ਦੀ ਵੀਹ ਤਰੀਕ ਤੱਕ ਚੱਲੇ ਪੈਣਾ ਮੱਕੀ ਦੀ ਵਢਾਈ ਦਾ ਕੰਮ। ਜਿਹੜੀਆਂ ਅਗੇਤੀਆਂ ਨੇ, ਜਿਹੜੀਆਂ ਪਛੇਤੀਆਂ ਨੇ ਉਹ ਥੋੜ੍ਹਾ ਜਿਹਾ ਲੇਟ ਆ ਜਾਣਗੀਆਂ। ਬਾਕੀ ਆ ਇੱਟਾਂ ਹੀ ਲੋਟ ਕਰਦੇ ਆ ਤੇ ਨੱਕਿਆਂ 'ਚ ਪਲੇਟਾਂ ਹੈ ਨਹੀਂ, ਇਦਾਂ ਹੀ ਬੰਦ ਕਰਨਾ ਪੈਂਦਾ ਏ। ਬਾਕੀ ਕਰਦੇ ਆ ਸੈਟਿੰਗ ਇਹਦੀ, ਲਾ ਕੇ ਦੇਖਦੇ ਆ ਜੀ ਪਰਦਾ ਵੀ ਕਿਵੇਂ ਤਿਆਰ ਹੋਈ ਹੈ ਛੱਲੀ। ਦਾਣਾ ਪੂਰਾ ਬਣ ਗਿਆ ਛੱਲੀ 'ਚ ਤੇ ਹਲੇ ਦਾਣੇ 'ਚ ਦੁੱਧ ਆ ਦੇ। ਹੂੰ ਦੁੱਧ ਆ ਹਲੇ ਤਾਂ ਕੋਈ ਵੀਹ ਵੀਹ ਦਿਨ 'ਚ ਇਹਨੇ ਪੂਰਾ ਤਿਆਰ ਹੋ ਜਾਣਾ, ਬਣ ਜਾਣਾ। ਬਾਕੀ ਆਹ ਪਲਾਟ ਨੂੰ ਛੱਡਤਾ ਪਾਣੀ ਆਪਾਂ ਤੇ ਪਰਲੇ ਪਾਸਿਓਂ ਦੇਖ ਕੇ ਆਉਂਦੇ ਆ ਵੀ ਭਰ ਗਿਆ ਜਾਂ ਕਿਵੇਂ ਆ। ਇੱਧਰੋਂ ਤਾਂ ਭਰ ਗਈ ਸਾਰੀ ਮੱਕੀ, ਤੇ ਆਹ ਦੇਖੋ। ਤੇ ਹੁਣ ਇੱਧਰਲੇ ਦੋ ਪਟਿਆਂ ਨੂੰ ਪਾਣੀ ਛੱਡਿਆ ਹੋਇਆ ਤੇ ਫਿਰ ਕੱਲ੍ਹ ਨੂੰ ਬਦਲ ਦਾਂਗੇ, ਅਗਲੇ ਕਿਆਰੇ 'ਚ ਕਰ ਦਾਂਗੇ ਪਾਣੀ ਪਲਾਟ 'ਚ।
ਬਾਕੀ ਤੂੜੀ ਤਾੜੀ ਦਾ ਕੰਮ ਨਿਬੜ ਗਿਆ ਸਾਡੇ ਏਰੀਏ 'ਚ ਟੋਟਲੀ। ਚਿੱਟੀ ਪਈ ਆ ਇੱਧਰੋਂ ਆ ਮੱਕੀ, ਪਾਣੀ ਆਉਣੇ ਵਾਲਾ ਹੀ ਤੀ ਤੇ ਸਾਈਡਾਂ ਤੋਂ ਹਵਾ ਪੈਂਦੀ ਆ ਨਾ, ਉਹਦੇ ਕਰਕੇ ਸੁੱਕ ਜਾਂਦੇ ਆ ਜਲਦੀ। ਤੇ ਬਾਕੀ ਵਿੱਚੋਂ ਹਲੇ ਗਿੱਲੀ ਉਹ ਆ, ਤੇ ਜਿੱਧਰਲੇ ਪਾਸਿਓਂ ਹਵਾ ਪਈ ਜਾਂਦੀ ਆ ਉੱਧਰਲੇ ਪਾਸਿਓਂ ਬੈੱਡ ਚਿੱਟੇ ਹੋਈ ਜਾਂਦੇ ਨੇ। ਤੇ ਆਪਾਂ ਗਿੱਲੀ ਗਿੱਲੀ ਨੂੰ ਮੋੜ ਦਈਦਾ ਪਾਣੀ। ਬਾਕੀ ਚੱਲਦੇ ਆ ਹੁਣ ਦੂਈ ਮੋਟਰ ਤੇ, ਉੱਥੇ ਦੇਖਦੇ ਆਂ ਜੀ ਭਰਨੇ ਵਾਲੀ ਮੱਕੀ, ਉਹ ਹਿਸਾਬ ਨਾਲ ਮੋਟਰ ਚਲਾ ਦਾਂਗੇ ਉੱਧਰ ਵੀ। ਤੇ ਉਰੇ ਆਪਣੀ ਚੱਲਦੀ ਉਹ ਆ ਮੋਟਰ। ਬਾਕੀ ਬੰਦੇ ਬੈਠੇ ਨੇ ਆਪਣੀ ਮੋਟਰ ਤੇ, ਤੇ ਜੀਰੀ ਜੂਰੀ ਲਾਉਣਗੇ ਸਾਰਾ ਕੁਝ।